ਦੱਸਦੇ ਕਿ ਜੋਤੀ ਨੂਰਾ ਸੂਫੀ ਗਾਇਕਾ ਇੱਕ ਵਾਰ ਫਿਰ ਚਰਚਾ 'ਚ ਆ ਗਈ ਹੈ। ਜੀ ਹਾਂ, ਚਰਚਾ 'ਚ ਆਉਣ ਦਾ ਕਾਰਨ ਇਹ ਹੈ ਕਿ ਜਲੰਧਰ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਉਸ ਦੇ ਸਾਥੀਆਂ ਦੇ ਨਾਲ ਦੇਰ ਰਾਤ ਇੱਕ ਵਿਅਕਤੀ ਨੂੰ ਲੁੱਟਣ ਤੋਂ ਅ, ਜਿਹੜਾ ਕਿ ਸੂਫੀ ਗਾਇਕਾ ਨੂਰਾ ਨੇ ਬਚਾਇਆ। ਜੋਤੀ ਨੂਰਾ ਨੇ ਆਖਿਰਕਾਰ ਕਿਵੇਂ ਬਚਾਇਆ, ਪੂਰਾ ਮਾਮਲਾ ਤੁਹਾਨੂੰ ਦੱਸਦੇ ਹਾਂ। ਮਾਮਲਾ ਜਲੰਧਰ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਲੁਟੇਰਿਆਂ ਦੇ ਵੱਲੋਂ, ਬਾਈਕ ਸਵਾਰ ਲੁਟੇਰਿਆਂ ਦੇ ਵੱਲੋਂ ਇੱਕ ਵਿਅਕਤੀ ਨੂੰ ਲੁੱਟ ਕੇ ਮੌਕੇ ਤੋਂ ਭੱਜਣ ਲੱਗੇ ਸਨ, ਪਰ ਜੋਤੀ ਨੂਰਾ ਜਦੋਂ ਉਸ ਰਸਤੇ 'ਚੋਂ ਲੰਘ ਰਹੀ ਸੀ, ਉਸਨੇ ਕਾਰ ਦੀ ਸਾਈਡ ਮਾਰ ਕੇ ਬਾਈਕ ਸਵਾਰ ਤਿੰਨ ਲੁਟੇਰਿਆਂ ਨੂੰ ਟੱਕਰ ਮਾਰ ਦਿੱਤੀ। ਮੌਕੇ ਤੇ ਲੁਟੇਰੇ ਫੜ ਲਏ ਜਾਂਦੇ ਨੇ, ਪੁਲਿਸ ਦੇ ਹਵਾਲੇ ਉਹਨਾਂ ਨੂੰ ਕਰ ਦਿੱਤਾ ਜਾਂਦਾ ਹੈ। ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਚੱਲ ਰਹੀ ਹੈ। ਫਿਲਹਾਲ ਪੂਰੇ ਮਾਮਲੇ 'ਚ ਸੂਫੀ ਗਾਇਕਾ ਜੋਤੀ ਨੂਰਾ ਤੇ ਕੋਈ ਵੀ ਹਮਲਾ ਨਹੀਂ ਹੋਇਆ। ਇਸ ਦੌਰਾਨ ਦੱਸ ਦਈਏ ਕਿ ਜੋਤੀ ਨੂਰਾ ਜਦੋਂ ਉੱਥੋਂ ਲੰਘ ਰਹੀ ਸੀ ਤਾਂ ਉਸਨੇ ਦੇਖਿਆ ਕਿ ਮੋਟਰਸਾਈਕਲ ਸਵਾਰ ਜੋ ਕਿਸੇ ਨੂੰ ਅ, ਲੁੱਟ ਕੇ ਭੱਜਣ ਲੱਗੇ ਸਨ, ਜਿਸ ਤੋਂ ਬਾਅਦ ਉਸਨੇ ਗੱਡੀ ਦੀ ਸਾਈਡ ਮਾਰ ਕੇ ਉਹਨਾਂ ਨੂੰ ਸੁੱਟ ਦਿੱਤਾ ਤੇ ਮੌਕੇ ਤੇ ਕਾਬੂ ਕਰ ਲਿਆ। ਦੋ ਭੱਜਣ ਚ ਫਰਾਰ ਦੱਸੇ ਜਾ ਰਹੇ ਨੇ। ਫਿਲਹਾਲ ਇਸ ਮਾਮਲੇ 'ਚ ਪੁਲਿਸ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਹਾਂਜੀ ਸਰ, ਕੀ ਮਾਮਲਾ ਜੀ?
ਅੱਜ ਮਿਤੀ ਸੋਲਾਂ ਸੱਤ ਚੌਵੀ ਨੂੰ ਅਰਲੀ ਮਾਰਨਿੰਗ ਕਰੀਬ ਚਾਰ ਕੁ ਵਜੇ ਡਿਵੀਜ਼ਨ ਨੰਬਰ ਚਾਰ ਦੇ ਵਿੱਚ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਕਿ ਬੀਐਮਸੀ ਚੌਂਕ ਦੇ ਲਾਗੇ ਇੱਕ ਪੈਟਰੋਲ ਪੰਪ ਦੇ ਲਾਗੇ ਜਿਹੜੀ ਹੈਗੀ ਹੈ ਇੱਕ ਸਨੈਚਿੰਗ ਦੀ ਜਿਹੜੀ ਵਾਰਦਾਤ ਹੋਈ ਹੈ। ਤੋ ਉਸ ਦੇ ਸੰਬੰਧ ਦੇ ਵਿੱਚ ਜਿਹੜਾ ਹੈਗਾ ਡਿਊਟੀ ਅਫਸਰ ਐਸਆਈ ਸਰਜੀਤ ਸਿੰਘ ਜਿਹੜਾ ਹੈਗਾ ਉਹ ਮੌਕੇ ਤੇ ਗਿਆ ਸੀਗਾ। ਤੇ ਜਦੋਂ ਮੌਕੇ ਤੇ ਜਾ ਕੇ ਪਤਾ ਲੱਗਾ ਕਿ ਵੀ ਇਹ ਇੱਕ ਜਿਹੜਾ ਪ੍ਰੀਤਮ ਕੁਮਾਰ ਨਾਂ ਦਾ ਬੰਦਾ ਜਿਹੜਾ ਕਿ ਜੋਮੈਟੋ ਦੇ ਵਿੱਚ ਇਹ ਨੌਕਰੀ ਕਰਦਾ ਹੈਗਾ, ਤੋ ਇਹਨੂੰ ਜਿਹੜਾ ਹੈਗਾ ਤਿੰਨ ਮੋਟਰਸਾਈਕਲ ਸਵਾਰਾਂ ਨੇ ਰੋਕ ਕੇ ਇਹਦੇ ਕੋਲ ਜਿਹੜਾ ਮੋਬਾਈਲ ਫੋਨ ਖੋਹ ਲਿਆ ਸੀ। ਇਨ ਦਾ ਮੀਨ ਟਾਈਮ ਉਸੇ ਸਮੇਂ ਇਹ ਜਿਹੜੇ ਹੈਗੇ ਨੇ ਗਾਇਕਾ ਹੈਗੀ ਹੈ ਜੋਤੀ ਨੂਰਾ, ਉਹ ਆਪਣੇ ਸਟਾਫ ਦੇ ਨਾਲ ਜਿਹੜਾ ਉੱਥੋਂ ਲਾਗੇ ਦੇ ਲੰਘ ਰਹੇ ਸੀਗੇ, ਤੋ ਉਹ ਵੀ ਮਦਦ ਵਾਸਤੇ ਰੁਕੇ ਇਸ ਮਤਲਬ ਜੋਮੈਟੋ ਵਾਲੇ ਲੜਕੇ ਦੀ। ਤਾਂ ਉਹਨਾਂ ਨੂੰ ਵੇਖ ਕੇ ਜਿਹੜੇ ਇਹ ਤਿੰਨੇ ਮੋਟਰਸਾਈਕਲ ਸਵਾਰ ਹੈਗੇ ਨੇ ਇਹ ਉਹਦਾ ਮੋਬਾਈਲ ਸਨੈਚ ਕਰਕੇ ਭੱਜਣ ਲੱਗੇ, ਤਾਂ ਉਹ ਨੂਰਾ ਸਿਸਟਰ ਦੇ ਜਿਹੜੇ ਸਟਾਫ ਹੈਗੇ ਆ ਉਹਨਾਂ ਨੇ ਇਹਨਾਂ ਨੂੰ ਅਹ, ਮਗਰ ਮਤਲਬ ਗੱਡੀ ਲਾ ਕੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਿਨ੍ਹਾਂ ਦੇ ਵਿੱਚੋਂ ਐਟ the spot ਜਿਹੜਾ ਹੈਗਾ ਇੱਕ ਜਿਹੜਾ ਹੈਗਾ ਮੁਲਜ਼ਮ ਐਪਰੀਹੈਂਸ਼ਨ ਹੋਈ ਆ ਉਹਦੀ, ਤੇ ਦੋ ਜਿਹੜੇ ਮੋਟਰਸਾਈਕਲ ਸਵਾਰ ਸੀਗੇ ਉਹ ਜਿਹੜਾ ਆਪਣਾ ਮੋਟਰਸਾਈਕਲ ਸੀਗਾ ਉਹ ਸੁੱਟ ਕੇ ਉਹ ਉੱਥੋਂ ਭੱਜ ਗਏ ਸੀਗੇ। ਜੋ ਹੁਣ ਇਸੇ ਪੂਰੇ ਜਿਹੜਾ ਹੈਗਾ ਵਕੂਏ ਦੀ ਜਿਹੜੀ ਵੈਰੀਫਿਕੇਸ਼ਨ ਐਸਐਚਓ ਡਿਵੀਜ਼ਨ ਚਾਰ ਵੱਲੋਂ ਕੀਤੀ ਗਈ ਹੈ ਤੇ ਜਿਹੜਾ ਪ੍ਰੀਤਮ ਕੁਮਾਰ ਦਾ ਜਿਹੜਾ ਹੈਗਾ ਬਿਆਨ ਲਿਖਿਆ ਗਿਆ ਹੈ, ਉਹਦੇ ਬਿਆਨ ਦੇ ਅਕੋਰਡਿੰਗਲੀ ਜਿਹੜਾ ਹੈਗਾ ਵਾ ਸੈਕਸ਼ਨ ਤਿੰਨ ਸੌ ਸੱਤ ਕਾਮਾ ਸੈਕਸ਼ਨ ਤਿੰਨ ਜਿਮਨ ਪੰਜ ਬੀਐਨਐਸ ਦੇ ਤਹਿਤ ਥਾਣਾ ਡਿਵੀਜ਼ਨ ਨੰਬਰ ਚਾਰ ਦੇ ਵਿੱਚ ਜਿਹੜਾ ਹੈਗਾ ਇਹ ਮੁਕੱਦਮਾ ਜਿਹੜਾ ਹੈਗਾ ਅਹ ਜੀਤਾ ਅਹ ਜੀਤਾ ਵਗੈਰਾ ਤੇ ਜਿਹੜਾ ਅਸੀਂ ਇਹ ਖਿਲਾਫ ਇਹ ਮੁਕੱਦਮਾ ਅਹ ਦਰਜ ਕਰਨ ਲੱਗੇ ਹਾਂ, ਕੀਤਾ ਜਾ ਰਿਹਾ। ਤੋ ਫਿਲਹਾਲ ਜਿਹੜਾ ਹੈਗਾ ਜਿਹੜੇ ਇਹਦੇ ਨਾਲ ਦੇ ਦੋ ਅਹ, ਹੈਗੇ ਨੇ ਹੋਰ, ਉਹਨਾਂ ਨੂੰ ਇਮੀਡੀਏਟਲੀ ਜਿਹੜਾ ਹੈਗਾ ਉਹਨਾਂ ਦੀ ਗ੍ਰਿਫਤਾਰੀ ਵਾਸਤੇ, ਐਪਰੀਹੈਂਸ਼ਨ ਵਾਸਤੇ ਜਿਹੜਾ ਹੈਗਾ ਅਹ, ਪੁਲਿਸ ਪਾਰਟੀ ਜਿਹੜੀ ਹੈਗੀ ਆ ਉਹ ਅਸੀਂ ਰਵਾਨਾ ਕੀਤੀਆਂ ਹੋਈਆਂ ਨੇ। ਤੋ ਪ੍ਰੋਪਰਲੀ ਇਹਦੇ ਉੱਤੇ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਜਾਰੀ ਹੈਗੀ ਹੈ ਕਿ ਜਿਹੜਾ ਇਹ ਇਹ ਲੂਟਿੰਗ ਜਿਹੜੀ ਇਹਨਾਂ ਨੇ ਕੀਤੀ ਹੈਗੀ ਹੈ, ਇਹ ਕਿੰਨੀਆਂ ਕਿ ਇਹਨਾਂ ਨੇ ਕੋਈ ਹੋਰ ਵਾਰਦਾਤਾਂ ਕੀਤੀਆਂ ਹੈਗੀਆਂ ਨੇ ਜਾਂ ਇਹ ਅਹ, ਜਾਂ ਰਾਤ ਬਰਾਤੇ ਜਿਹੜੇ ਹੈਗੇ ਭੋਲੇ ਭਾਲੇ ਲੋਕਾਂ ਨੂੰ ਲੁੱਟਦੇ, ਉਹਦੇ ਪ੍ਰੋਪਰ ਜਿਹੜਾ ਹੈਗਾ ਇੰਟਰੋਗੇਸ਼ਨ ਜਿਹੜੀ ਹੈਗੀ ਉਹ ਅਸੀਂ ਕਰਾਂਗੇ।